ਗੁਰੂ ਪਿਆਰਿਓ, ਕਿਹੜੇ ਮਨੁੱਖ ਵਿਕਾਰਾਂ ਦੀਆਂ ਲਹਿਰਾਂ ਵਿੱਚ ਨਹੀਂ ਡੁੱਬਦੇ? ਇਸ ਸਵਾਲ ਦਾ ਜਵਾਬ ਗੁਰੂ ਜੀ ਚੌਂ ਢੰਗ ਤੇ ਬਖਸ਼ਿਸ਼ ਕਰਦੇ ਹਨ। ਨਾਨਕ ਤਰੀਐ ਸਚ ਨਾਮ, ਸਿਰ ਸਾਹਾਂ ਪਾਤਸ਼ਾਹੋ। ਜਿਹੜਾ ਪਰਮਾਤਮਾ ਸਭ ਸਾਹਾਂ ਦੇ ਸਿਰ ਉੱਤੇ ਪਾਤਸ਼ਾਹ ਹੈ, ਉਸ ਦੇ ਸਦਾ ਥਿਰ ਨਾਮ ਵਿੱਚ ਜੁੜ ਕੇ ਇਸ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘੀਦਾ ਹੈ। ਮੈਂ ਹਰ ਨਾਮ ਨ ਵਿਸਰੈ, ਹਰ ਨਾਮ ਰਤਨ ਵਿਸਾਹੋ। ਹੇ ਨਾਨਕ, ਅਰਦਾਸ ਕਰਕੇ ਆਖ ਕਿ ਮੈਨੂੰ ਪਰਮਾਤਮਾ ਦਾ ਨਾਮ ਕਦੇ ਨਾ ਭੁੱਲੇ। ਪਰਮਾਤਮਾ ਦਾ ਨਾਮ ਰਤਨ ਨਾਮ ਪੂੰਜੀ ਮੇਰੇ ਪਾਸ ਸਦਾ ਥਿਰ ਰਹੇ। ਮਨਮੁਖ ਭਉਜਲ ਪਚ ਮੂਏ, ਗੁਰਮੁਖ ਤਰੇ ਅਥਾਹੋ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਸੰਸਾਰ ਸਮੁੰਦਰ ਵਿੱਚ ਖੱਪ ਖੱਪ ਕੇ ਆਤਮਿਕ ਮੌਤ ਮਰਦੇ ਹਨ ਤੇ ਗੁਰੂ ਦੇ ਸਨਮੁਖ ਰਹਿਣ ਵਾਲੇ ਇਸ ਬੇਅੰਤ ਡੂੰਘੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਅਤੇ ਗੁਰੂ ਦੇ ਸਨਮੁਖ ਰਹਿਣ ਵਾਲੇ ਬੰਦੇ ਇਸ ਬੇਅੰਤ ਡੂੰਘੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਉਹ ਵਿਕਾਰਾਂ ਦੀਆਂ ਲਹਿਰਾਂ ਵਿੱਚ ਨਹੀਂ ਡੁੱਬਦੇ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਗੁਰਮੁਖ ਵਿਕਾਰਾਂ ਦੀਆਂ ਲਹਿਰਾਂ ਵਿੱਚ ਨਹੀਂ ਡੁੱਬਦੇ।